ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ, ਸ਼ਰਟ ਕਟਿੰਗ ਹੈ ਜੀ, ਲੇਡੀਜ਼ ਜੈਂਪਰ ਜਿਹਨੂੰ ਕਹਿੰਦੇ ਨੇ ਆਪਾਂ। ਇਹ ਸਾਢੇ ਇਕਤਾਲੀ ਇੰਚ ਲੰਬਾਈ ਹੈ ਜੀ। ਫਰੰਟ ਤੀਰਾ ਹੈਗਾ ਇੱਥੋਂ ਤੇਰਾਂ ਇੰਚ ਹੈ ਜੀ ਤੇ ਸੱਤ ਇੰਚ ਦਾ ਨੈਕ ਹੈ, ਬੈਕ ਸਾਢੇ ਪੰਜ। ਇਹਦੀ ਕਮਰ ਹੈਗੀ ਸਾਢੇ ਵੀਹ, ਹਿੱਪ ਹੈਗੀ ਸਾਢੇ ਤੇਈ ਤੇ ਘੇਰਾ ਵੀ ਸਾਢੇ ਤੇਈ ਹੈ ਜੀ। ਦੇਖ ਲਓ, ਇਹ ਸਾਈਜ਼ ਤੁਹਾਡਾ ਕੋਈ ਮਿਲਦਾ ਜੁਲਦਾ ਸਾਈਜ਼ ਆ ਤੇ ਨਿਸ਼ਾਨ ਨਾਲ ਮੈਂ ਤੁਹਾਨੂੰ ਦੱਸ ਦਿੰਦਾ। ਜੇ ਤੁਹਾਡੇ ਕੋਈ ਇਸ ਸਾਈਜ਼ ਦਾ ਕੋਈ ਸੂਟ ਹੈਗਾ ਉਹ ਤੁਸੀਂ ਇਸ ਤਰ੍ਹਾਂ ਕੱਟ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਦਾ, ਧਿਆਨ ਨਾਲ ਦੇਖੋ। ਇੱਥੋਂ ਆਪਾਂ ਇਹਦਾ ਰੱਖ ਦੇਣਾ ਜੀ ਪੌਣੇ ਅੱਠ, ਠੀਕ ਆ। ਇਹ ਇੱਥੋਂ ਮੋਢਾ ਕਟਿੰਗ ਹੋਇਆ ਪੌਣੇ ਅੱਠ, ਕਿਉਂਕਿ ਇਹਦਾ ਗਲਾ ਹੈਗਾ ਸੱਤ, ਬੈਕ ਸਾਢੇ ਪੰਜ, ਠੀਕ ਆ। ਉਸ ਦੇ ਹਿਸਾਬ ਨਾਲ ਫਿਰ ਇਹ ਇੰਨਾ ਡਿੱਗਣਾ ਤਾਂ ਹੈ ਨਹੀਂਗਾ। ਤੇ ਤੀਰਾ ਇਹਦਾ ਆਪਾਂ ਇੱਥੋਂ ਗਲੇ ਦੀ ਚੌੜਾਈ ਰੱਖੀ ਹੈ ਛੇ ਇੰਚ, ਤੁਸੀਂ ਸਾਢੇ ਪੰਜ ਰੱਖ ਸਕਦੇ ਹੋ, ਸਾਢੇ ਪੰਜ ਰੱਖ ਸਕਦੇ ਹੋ। ਇੱਕ ਤਿੰਨ ਇੰਚ ਰੱਖ ਦਿੱਤੀ ਹੈ, ਠੀਕ ਹੈ। ਤੇ ਇੱਧਰੋਂ ਮੈਂ ਕੰਧੀ ਰੱਖੀ ਅੱਗੇ ਸਾਢੇ ਤਿੰਨ, ਚਾਰ ਇੰਚ ਰੱਖੀ ਹੈ ਮਾਰਜਨ ਰੱਖ ਕੇ, ਠੀਕ ਹੈ ਜੀ। ਇੱਥੋਂ ਫਰੰਟ ਤੀਰਾ ਆ ਗਿਆ ਜਿਹੜਾ ਆਪਣਾ ਫਰੰਟ ਦਾ ਹੁੰਦਾ ਤੇਰਾਂ ਇੰਚ ਆ ਜੀ। ਆ ਮਾਰਜਨ ਇੱਧਰ ਚਲਿਆ ਗਿਆ, ਠੀਕ ਹੈ। ਆਹ ਦੁਬਾਰਾ ਦੇਖ ਲਓ, ਇੱਥੋਂ ਆਪਾਂ ਰੱਖਣਾ ਪੌਣੇ ਅੱਠ, ਠੀਕ ਹੈ। ਪੌਣੇ ਅੱਠ ਹੋ ਗਿਆ, ਇਹ ਇੱਧਰੋਂ ਰੱਖਿਆ ਕਿਉਂਕਿ ਇਹਦਾ ਬੈਕ ਗਲਾ ਘੱਟ ਡੀਪ ਆ, ਠੀਕ ਹੈ, ਸਾਢੇ ਪੰਜ ਆ। ਇੱਥੋਂ ਦੋ ਸੌ ਡਾਊਨ ਕਰਤੀ ਕੰਧੀ ਨੂੰ, ਠੀਕ ਹੈ। ਤੇ ਇਹਦੀ ਕਮਰ ਲਾਈ ਆ ਜੀ ਆਪਾਂ ਪੰਦਰਾਂ ਇੰਚ ਤੇ, ਆਹ ਨਿਸ਼ਾਨ ਇਹਦਾ ਪੰਦਰਾਂ ਇੰਚ ਤੇ ਲੱਗੀ ਆ ਤੇ ਹਿੱਪ ਲੱਗੀ ਇਹਦੀ ਬਾਈ ਇੰਚ ਤੇ। ਕਮਰ ਪੰਦਰਾਂ ਤੇ ਹਿੱਪ ਬਾਈ ਇੰਚ ਤੇ, ਬਾਕੀ ਸਾਢੇ ਇਕਤਾਲੀ ਇੰਚ ਲੰਬਾਈ ਹੈ ਜੀ। ਤੇ ਮੋਢਾ ਦੇਖੋ, ਇਹਨੂੰ ਤੁਹਾਨੂੰ ਦੱਸਦਾ ਮੋਢਾ ਨਾਪਣ ਦਾ ਕੀ ਤਰੀਕਾ। ਇੱਥੋਂ ਤੋਂ ਫੜੋ, ਜੇ ਇੱਥੋਂ ਤੋਂ ਫੜ ਕੇ ਇੱਥੋਂ ਤੱਕ ਦੇਖੋ, ਠੀਕ ਹੈ ਨਾ। ਆ ਗਿਆ ਸਾਢੇ ਅੱਠ। ਆਹ ਕਟਿੰਗ ਤੋਂ ਲੈ ਕੇ ਆਹ ਕਟਿੰਗ ਤੱਕ ਸਾਢੇ ਅੱਠ ਆਉਂਦਾ ਨਾ, ਇਹ ਸਾਢੇ ਅੱਠ ਇੰਚ ਮੋਢਾ ਚੜਨਾ ਇਹਨੂੰ। ਤੇ ਸਾਢੇ ਅੱਠ ਇੰਚ ਮੋਢਾ, ਸਾਢੇ ਤਿੰਨ ਇੰਚ ਸ਼ੇਪ ਆ ਜੀ। ਸਾਢੇ ਤਿੰਨ ਦੀ ਪੌਣੇ ਚਾਰ ਹੋ ਸਕਦੀ ਆ, ਲੇਕਿਨ ਘਟਣੀ ਨਹੀਂ। ਲਓ ਜੀ, ਹੁਣ ਇਹਨੂੰ ਆਪਾਂ ਕੱਟ ਦਿੰਨੇ ਆ। ਇਸੇ ਤਰ੍ਹਾਂ ਕੱਟ ਲਓ ਜੇ ਤੁਹਾਡੇ ਕੋਲ ਸਾਈਜ਼ ਮਿਲਦਾ ਜੁਲਦਾ ਹੈਗਾ, ਇਸ ਤਰ੍ਹਾਂ ਕੱਟ ਕੇ ਤੁਸੀਂ ਬਣਾ ਸਕਦੇ ਹੋ। ਲਓ ਜੀ, ਇਹ ਫਰੰਟ ਕਟਿੰਗ ਹੋ ਗਈ। ਇਹ ਆ ਦੇਖੋ, ਉਹ ਵੈਸੇ ਬੈਕ ਆਪਾਂ ਵਧਾ ਸਕਦੇ ਹਾਂ ਦੋ, ਕਿਉਂਕਿ ਵੱਡੇ ਸਾਈਜ਼ ਦੀ ਬੈਕ ਵਧਾ ਕੇ ਰੱਖੀ ਜਾ ਸਕਦੀ ਹੈ ਤਿੰਨ ਸੂਤ। ਲੇਕਿਨ ਇਹ ਜਿਹੜੇ ਆਂਟੀ ਆ ਨਾ, ਇਹ ਖੁੱਲੇ ਜ਼ਿਆਦਾ ਪਾਉਂਦੇ ਆ ਸੂਟ, ਬਜ਼ੁਰਗ ਜ਼ਿਆਦਾ ਨੇ, ਇਸ ਕਰਕੇ ਇਹਨਾਂ ਨੂੰ ਦਿੱਕਤ ਨਹੀਂ ਹੈ। ਜੇ ਜਾਣੀ ਜੇ ਸਾਢੇ ਬਾਈ ਛਾਤੀ ਦਾ ਹੋਵੇ, ਆਮ ਨਾਰਮਲ ਸੂਟ ਹੋਵੇ, ਤਾਂ ਉਹਦੀ ਮੈਂ ਤੁਹਾਨੂੰ ਦੱਸਦਾ ਇੱਥੋਂ ਤਿੰਨ ਇੰਚ ਬੈਕ ਵਧਾ ਕੇ ਰੱਖ ਦਿਓ, ਉਹ ਸੂਟ ਫਿਰ ਪਿੱਛੇ ਨੂੰ ਨਹੀਂ ਜਾਊਗਾ, ਆਪਣੀ ਜਗ੍ਹਾ ਤੇ ਖੜਾ ਰਹੂਗਾ। ਉਹਦੀ ਬੈਕ ਘੱਟੋ ਘੱਟ ਵੀ ਇੰਨੀ ਵਧਾ ਕੇ ਰੱਖਣੀ ਚਾਹੀਦੀ ਹੈ ਪਾਉਣੀ, ਜਾਣੀ ਇਹ ਤਿੰਨ ਤਿੰਨ ਸੂਤ ਕਹਿੰਦੇ ਆ, ਅੱਧੀ ਇੰਚ ਤੋਂ ਘੱਟ।
ਠੀਕ ਹੈ। ਹੁਣ ਪਰ ਇਹ ਆਂਟੀ ਖੁੱਲੇ ਪਾਉਂਦੇ ਆ, ਇਹਨਾਂ ਦੀ ਬੈਕ ਪਿੱਛੇ ਜਾਣ ਦਾ ਕਾਰਨ ਤਾਂ ਹੈ ਨਹੀਂ, ਇਹ ਸਾਢੇ ਬਾਈ ਛਾਤੀ ਹੈ, ਬਸ ਇਹਨਾਂ ਦੀ ਇੱਕੀ ਇੰਚ ਹੈ, ਇਹ ਖੁੱਲਾ ਪਾਉਂਦੇ ਆ। ਆ ਦੇਖੋ, ਇੱਥੋਂ ਇਹਨੂੰ ਕੱਟ ਕਰ ਦਿੱਤਾ। ਯਾਨੀ ਜਿਹੜੇ ਵੱਡੀ ਛਾਤੀ ਦੇ ਹੁੰਦੇ ਆ, ਉਹ ਵੀ ਬੈਕ ਤਿੰਨ ਸੌ ਵਧਾ ਕੇ ਰੱਖਿਆ ਕਰੋ, ਪਿੱਛੇ ਨੂੰ ਨਹੀਂ ਜਾਂਦਾ ਪੀਸ। ਆ ਦੇਖੋ, ਇੱਥੋਂ ਫੜਨਾ ਆਪਾਂ, ਆਂਟੀ ਦਾ ਬੈਕ ਗਲਾ ਹੈਗਾ ਆਪਣਾ ਸਾਢੇ ਪੰਜ, ਸਾਢੇ ਪੰਜ ਦਾ ਤੁਹਾਨੂੰ ਦੱਸਦਾ ਸਾਢੇ ਪੰਜ ਦਾ ਨਿਸ਼ਾਨ ਜਿਹੜਾ ਆਪਾਂ ਜ਼ਿਆਦਾ ਉਹ ਨਹੀਂ ਕਰਨਾ, ਇੱਥੋਂ ਲੈ ਜਾਣਾ, ਠੀਕ ਹੈ। ਆਪਾਂ ਇਹ ਦੇਖਣਾ ਹੁੰਦਾ ਵੀ ਪਿੱਛੋਂ ਨੂੰ ਖਿੱਚ ਨਾ ਮਾਰਿਆ ਵੀ ਜ਼ਿਆਦਾ ਨਹੀਂ ਕਟਿੰਗ ਕਰਨੀ, ਸਾਢੇ ਪੰਜ ਦੇ ਹਿਸਾਬ ਨਾਲ ਇੱਥੋਂ ਕਟਿੰਗ ਕਰ ਦੇਣਾ, ਠੀਕ ਹੈ ਨਾ, ਇੱਥੇ ਤੱਕ। ਆ ਦੇਖੋ, ਇਹ ਆ ਚੱਕਿਆ ਗਿਆ, ਆ ਲਓ, ਇਹ ਹੋ ਗਿਆ ਸਾਢੇ ਪੰਜ ਦਾ, ਕਿਉਂਕਿ ਇਹਦਾ ਗਲਾ ਹੈ ਨਹੀਂ ਸਾਢੇ ਪੰਜ ਆ ਬੈਕ ਦਾ, ਇਸ ਕਰਕੇ ਆਪਾਂ ਇੱਥੋਂ ਜ਼ਿਆਦਾ ਨਹੀਂ ਕੱਟ ਕਰਨਾ ਹੈਗਾ। ਤੇ ਮੈਂ ਤੁਹਾਨੂੰ ਦੱਸ ਦਿੰਦਾ ਇਹਦਾ ਕਟਿੰਗ ਕਰਕੇ ਕਿੰਨਾ ਆ ਗਿਆ। ਇਹ ਇਹਦਾ ਤਰੀਕਾ ਦੱਸਦਾ ਜੀ, ਇੱਥੋਂ ਸਾਢੇ ਪੰਜ ਗਲਾ ਨਾ, ਤੇ ਬੈਕ ਦਾ ਆਪਾਂ ਸਾਢੇ ਪੰਜ ਦੇ ਇੱਥੇ ਲਿਆਂਦਾ, ਇੱਥੋਂ ਫੜਨਾ, ਇਹਦਾ ਬੈਕ ਇੱਥੋਂ ਨਾਪ ਲੈਣਾ, ਕਿਉਂਕਿ ਹੋਰ ਇਹਦਾ ਜ਼ਿਆਦਾ ਵਧੀਆ ਤਰੀਕਾ ਨਹੀਂ ਹੁੰਦਾ, ਜਿੱਥੇ ਬੈਕ ਦਾ ਡੀਪ ਹੁੰਦਾ ਉੱਥੋਂ ਦੇਖ ਲੈਣਾ। ਇਹ ਬੈਕ ਆ ਗਈ ਜੀ ਇਹਦੀ ਸਾਢੇ ਸੋਲਾਂ ਇੰਚ ਤੀਰਾ ਬੈਕ ਦਾ, ਇੱਥੋਂ ਸਾਢੇ ਪੰਜ ਇੰਚ ਤੋਂ ਇੱਥੋਂ ਸੋਲਾਂ ਇੰਚ ਹੈ। ਇੱਕ ਨਾਪ ਤਾਂ ਬੰਦੇ ਕੋਲ ਹੋਣਾ ਚਾਹੀਦਾ ਵੀ ਆਪਾਂ ਕਿੱਥੋਂ ਕੁ ਬੈਕ ਤੀਰਾ ਨਾਪਣਾ। ਤੇ ਆਹ ਦੇਖੋ, ਹੁਣ ਇਹਦੇ ਆਪਾਂ ਕਟਿੰਗ ਕਰ ਦਿੰਦੇ ਹਾਂ। ਇਹ ਪਲੇਟਾਂ 'ਚ ਹੈ ਨਹੀਂ ਜੀ, ਪਲੇਟਾਂ ਤੋਂ ਬਿਨਾਂ ਆ। ਤੇ ਮਾਰਜਨ ਜਿਹੜਾ ਹੈ ਜਾਂ ਤੇ ਸਵਾ ਦੋ ਢਾਈ ਇੰਚ, ਸਵਾ ਕੁ ਦੋ ਰੱਖ ਲਓ, ਬਹੁਤ ਹੈ, ਜ਼ਿਆਦਾ ਮਾਰਜਨ ਵੀ ਕੀ ਕਰਨਾ, ਇਹਨੂੰ ਪਾਈਪਿੰਗ ਆਪਾਂ ਲਗਾਣੀ ਨਹੀਂ। ਤੇ ਫਿਰ ਵੀ ਮਾਰਜਨ ਮੈਂ ਖੁੱਲਾ ਹੀ ਰੱਖਦਾ ਹੁੰਦਾ, ਬੀਬੀਆਂ ਕਹਿ ਦਿੰਦੀਆਂ ਬਾਅਦ ਚੋਂ ਅਲਟਰੇਸ਼ਨ ਆ ਜਾਂਦੀ ਕਈ ਵਾਰ। ਆਹ ਦੇਖੋ, ਪੱਲਿਆਂ ਦਾ ਫੋਲਡ ਮੈਂ ਪਹਿਲਾਂ ਹੀ ਤਰਪਾਈ ਦਾ ਕਰ ਦਿੱਤਾ ਸੀਗਾ, ਕੰਮ ਥੋੜਾ ਸੌਖਾ ਹੋ ਜਾਂਦਾ ਪਹਿਲਾਂ ਹੀ ਫੋਲਡ ਕਰਕੇ ਕੱਚੀ ਪਾ ਕੇ, ਤੇ ਥੋੜਾ ਫਿਨਿਸ਼ਿੰਗ ਲਾ ਦਈਏ ਕਟਿੰਗ 'ਚ, ਇਸ ਕਰਕੇ ਇਹ ਕੰਮ ਪਹਿਲਾਂ ਹੀ ਕਰ ਲਈਦਾ। ਆਹ ਦੇਖੋ, ਇਹਨੂੰ ਇਧਰੋਂ ਕਟਿੰਗ ਕਰਕੇ ਜਾਂਦੇ ਹੋਏ ਤੇ ਇੱਥੇ ਮਿਲਾ ਦੇਣਾ ਆਪਾਂ ਇਹਨੂੰ, ਠੀਕ ਆ, ਕਿਉਂਕਿ ਇੱਕ ਹੱਥ ਨਾਲ ਕੈਮਰਾ ਤੇ ਇੱਕ ਹੱਥ ਨਾਲ ਦੂਜਾ। ਮੇਰੇ ਕੋਲ ਕੈਂਚੀਆਂ ਦੋ ਨੇ। ਆ ਦੇਖੋ, ਆਹ ਜਿਹੜੀ ਕੈਂਚੀ ਹੈ ਜ਼ਿਆਦਾ ਫਿਨਿਸ਼ਿੰਗ 'ਚ ਕੱਟਦੀ ਹੈ, ਕਿਉਂਕਿ ਇਹ ਕਮਾਣੀ ਦੀ ਬਣੀ ਹੋਈ ਕੈਂਚੀ ਹੈ, ਇਹਨੂੰ ਕਮਾਣੀ ਵਾਲੀ ਕੈਂਚੀ ਕਹਿੰਦੇ ਆ। ਤੇ ਉਹ ਜਿਹੜੀ ਆ ਉਹ ਹੈਵੀ ਸੂਟ ਕੱਟਣ ਵਾਸਤੇ ਹੁੰਦੀ ਹੈ, ਸਿੱਪੀ ਸਤਾਰੇ ਵਾਲੇ ਜਾਂ ਜਿਹੜੇ ਜਿੰਨੇ ਭਾਰਾ ਸੂਟ ਆ, ਮੋਟਾ ਸੂਟ ਆ, ਇਹ ਉਹਦੀ ਕਟਿੰਗ ਵਾਸਤੇ ਹੁੰਦੀ ਆ। ਵੈਸੇ ਮੈਂ ਉਹਦੇ ਨਾਲ ਮੋਸਟਲੀ ਕੱਟਦਾ ਜ਼ਿਆਦਾ। ਆਹ ਕੈਂਚੀ ਯੂਜ਼ ਕਰਦੇ ਆ ਟੇਲਰ ਜਿਹੜੇ ਆ, ਇਹ ਜੇਕੇ ਮਾਸਟਰ ਸੀਜ਼ਰ ਦੀ ਹੈ, ਮਾਸਟਰ ਸੀਜ਼ਰ ਦੀ ਕੈਂਚੀ ਕਹਿੰਦੇ ਇਹਨੂੰ। ਇਹ ਕਮਾਣੀ ਦੀ ਬਣੀ ਹੁੰਦੀ ਹੈ ਜੀ, ਟਰੱਕ ਦੀਆਂ ਕਮਾਣੀਆਂ ਹੁੰਦੀਆਂ, ਉਹਦੀ ਬਣੀ ਹੁੰਦੀ ਹੈ। ਇਹ ਦੇਖੋ, ਕਟਿੰਗ ਹੋ ਗਈ ਹੈ। ਤੇ ਹੁਣ ਮੈਂ ਤੁਹਾਨੂੰ ਬਾਜੂ ਕੱਟਣੀ ਦੱਸਦਾ ਜੀ, ਇਹਦੀ ਬਾਜੂ ਮੈਂ ਕੱਟਣੀ ਕਿਵੇਂ ਹੈ। ਹਾਂਜੀ, ਆਹ ਦੇਖੋ, ਅੱਗੇ ਇਹਦੀ ਬਾਜੂ ਮੈਂ ਤੁਹਾਨੂੰ ਵਿਛਾ ਦਿੱਤੀ ਹੈ, ਸੱਤ ਇੰਚ ਇੱਥੋਂ ਬਾਜੂ ਹੈ, ਸਾਢੇ ਤਿੰਨ ਇੰਚ ਆ ਸ਼ੇਪ ਦਾ ਲਾ ਲਿਆ, ਇੱਥੋਂ ਸ਼ੇਪ ਇੱਥੇ ਚੱਲੀ ਗਈ, ਸਾਢੇ ਅੱਠ ਇੰਚ ਦਾ ਇੱਥੋਂ ਮੋਢਾ ਹੋ ਗਿਆ ਜੀ। ਸ਼ੇਪ ਜਿਹੜੀ ਹੈ ਇੱਥੋਂ ਨਾ ਘੱਟੋ ਘੱਟ ਵੀ ਢਾਈ ਇੰਚ ਤੋਂ ਉੱਪਰ ਲੈ ਕੇ ਜਾਇਆ ਕਰੋ, ਇੱਥੋਂ ਸਿੱਧੀ ਰੱਖਿਆ ਕਰੋ। ਆ ਦੇਖੋ, ਤੁਹਾਨੂੰ ਮੈਂ ਦੱਸਦਾ, ਇੱਥੋਂ ਐ ਲੈ ਕੇ ਜਾਣਾ ਨਾ ਆਪਾਂ ਜਦੋਂ, ਤੇ ਆਹ ਦੇਖੋ, ਆਹ ਸ਼ੇਪ ਨੂੰ ਇੱਥੋਂ ਲੈ ਜਾ ਕੇ ਇਹਦਾ ਤੁਹਾਨੂੰ ਮੈਂ ਕਾਰਨ ਦੱਸਦਾ ਵੀ ਕਿਉਂ ਐ ਕਹਿ ਰਿਹਾ। ਆਹ ਦੇਖੋ, ਕਟਿੰਗ ਹੋ ਗਈ ਨਾ। ਆ ਇੱਥੋਂ ਬਾਜੂ ਇੰਨੀ ਸਿੱਧੀ ਹੋ ਗਈ ਨਾ। ਹਾਂ, ਇਹ ਮੋਢੇ ਦੀ ਜਿਹੜੀ ਕਟਿੰਗ ਹੁੰਦੀ ਹੈ, ਮੋਢਾ ਬਿਲਕੁਲ ਇੱਕਦਮ ਕੋਈ ਆਪਣਾ ਆਪਣੇ ਕੋਈ ਤਕੋਨੀ ਸ਼ੇਪ ਨਹੀਂ ਹੁੰਦੀ, ਮੋਢੇ ਵਿੱਚ ਗੋਲਾਈ ਹੁੰਦੀ ਆ। ਜੇ ਇੱਥੋਂ ਗੋਲਾਈ ਨਾ ਹੋਊ, ਮੋਢੇ ਤੇ ਮੋਢੇ ਨੇ ਬੈਠਣਾ ਹੀ ਨਹੀਂ, ਉਹ ਬਾਜੂ ਨੇ ਨੀਚੇ ਨੂੰ ਖਿੱਚ ਮਾਰੀ ਜਾਣੀ ਚੜੀ ਹੋਈ। ਤੇ ਆਹ ਜਿਹੜੀ ਗੋਲਾਈ ਹੈ ਇੱਥੋਂ ਤੋਂ ਇੱਥੇ ਤੱਕ ਜ਼ਰੂਰ ਇੱਥੋਂ ਸਿੱਧੀ ਮਾੜੀ ਖੜੀ ਹੋਣੀ ਚਾਹੀਦੀ ਹੈ, ਕਿਉਂਕਿ ਇੱਥੋਂ ਮੋਢਾ ਨੇ ਬੈਠਣਾ। ਇੱਥੋਂ ਢਾਈ ਇੰਚ ਤੋਂ ਲਿਆ ਕੇ ਸ਼ੇਪ ਦੇਣੀ ਸ਼ੁਰੂ ਕਰਨੀ ਚਾਹੀਦੀ ਹੈ, ਇੱਥੇ ਤੱਕ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਠੀਕ ਆ, ਆਪਾਂ ਸੈਂਟਰ ਦੇ ਲਾ ਲਏ ਟੁੱਕੇ। ਹੁਣ ਤੁਹਾਨੂੰ ਫਰੰਟ ਦੀ ਸ਼ੇਪ ਦੱਸਦਾ। ਚਲੋ ਇੱਥੇ ਵੀ ਟੁੱਕਾ ਲਾ ਲਈਏ। ਤੇ ਆਹ ਲੱਗ ਗਿਆ, ਇੱਥੇ ਦਾ ਵੀ ਟੁੱਕਾ ਲੱਗ ਗਿਆ ਜੀ, ਬਾਜੂ ਦੇ ਹੋ ਗਏ ਟੁੱਕੇ। ਹੁਣ ਮੈਂ ਤੁਹਾਨੂੰ ਇਹਦੀ ਫਰੰਟ ਦੀ ਸ਼ੇਪ ਦੱਸਦਾ ਵੀ ਕਿਵੇਂ ਦੇਣੀ ਆ, ਠੀਕ ਹੈ। ਆਹ ਦੇਖੋ, ਪੱਲਾ ਵਿਛਾ ਲੈਣਾ ਇਹ, ਤੇ ਆਹ ਵਿਛ ਗਈ ਦੂਜੀ ਬਾਜੂ ਦੇ ਉੱਪਰ ਵਿਛਾ ਲਓ। ਇਹ ਆਹ ਦੂਜੀ ਬਾਜੂ ਆ ਗਈ, ਠੀਕ ਆ। ਮਿਲ ਗਏ ਟੁੱਕੇ ਨਾ ਟੁੱਕੇ? ਹੁਣ ਮੈਂ ਤੁਹਾਨੂੰ ਦੱਸਦਾ, ਡਰਨਾ ਨਹੀਂ ਹੈ। ਆਹ ਦੇਖੋ, ਇੱਥੋਂ ਲੈਣੀ ਆ ਕੈਂਚੀ, ਇੱਥੋਂ ਚਲਾਉਂਦੇ ਹੋਏ ਜਾਣਾ, ਠੀਕ ਹੈ, ਕੋਈ ਚੱਕਰ ਨਹੀਂ ਹੈ, ਡਰਨਾ ਨਹੀਂ ਹੈ। ਇਹ ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹ ਥੋੜੀ ਜਿਹੀ ਅੱਗੇ ਲੈ ਆ ਗਏ ਨਾ, ਇੱਥੋਂ ਘੱਟੋ ਘੱਟ ਸਵਾ ਦੋ ਇੰਚ ਤੋਂ ਬਾਅਦ ਗੋਲਾਈ ਦੇਣੀ ਸ਼ੁਰੂ ਕਰਿਆ ਕਰੋ ਨੀਚੇ ਆ ਜਿਹੜੀ ਆਪਾਂ ਮੂਹਰੇ ਸ਼ੇਪ ਦੇਣੀ ਆ ਫਰੰਟ ਤੇ। ਇਹ ਆਹ ਦੇਖੋ, ਠੀਕ ਹੈ ਨਾ। ਆ ਇਹ ਆ ਦੇਖੋ, ਮੂੰਹੋਂ ਬੋਲਦੀ ਨਹੀਂ ਨਾ ਜਿੰਨੀ ਦੇਰ ਜੀ, ਉਨੀ ਦੇਰ ਮੈਂ ਛੱਡਦਾ ਨਹੀਂ ਹੈ। ਬਾਜੂ ਬੋਲਣੀ ਚਾਹੀਦੀ ਹੈ ਵੀ ਹਾਂ ਮੈਂ ਇੱਥੇ ਸੈੱਟ ਬੈਠੂੰਗੀ। ਆਹ ਦੇਖੋ, ਠੀਕ ਹੈ ਨਾ। ਇਹ ਹੋ ਗਈ ਫਰੰਟ ਦੀ ਸ਼ੇਪ। ਤੇ ਇੱਥੋਂ ਤੋਂ ਇੱਥੇ ਤੱਕ ਥੋੜੀ ਜਿਹੀ ਗੋਲਾਈ ਐ ਹੋਣੀ ਚਾਹੀਦੀ ਆ। ਜੇ ਤੁਸੀਂ ਇੱਥੋਂ ਤੋਂ, ਮੈਂ ਤੁਹਾਨੂੰ ਦੱਸਦਾ, ਜੇ ਤੁਸੀਂ ਇੱਥੋਂ ਤੋਂ ਸਿੱਧੀ ਐ ਕੱਟ ਦੋਗੇ, ਹਨਾ, ਜਿਵੇਂ ਮਾਰਕਾ ਲਾਇਆ ਤੁਸੀਂ ਟੁੱਕੇ ਤੋਂ ਐ ਕੱਟ ਦੋਗੇ, ਬਾਜੂ ਤੁਹਾਡੀ ਉੱਤੇ ਮੋਢੇ ਤੇ ਬੈਠਣੀ ਨਹੀਂ, ਉਹ ਖਿੱਚੀ ਮਾਰੀ ਜਾਣੀ ਹੈ ਫਰੰਟ ਨੂੰ, ਹਨਾ। ਇਸ ਕਰਕੇ ਆ ਗੋਲਾਈ ਇੰਨੀ ਕੁ ਜ਼ਰੂਰੀ ਆ ਸਵਾ ਤੋਂ ਢਾਈ ਇੰਚ ਦੀ। ਇੱਥੋਂ ਸਿੱਧੀ ਲਿਆ ਕੇ ਇੱਥੋਂ ਘਟਾਉਂਦੇ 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 ਇੱਥੋਂ ਸ਼ੇਪ ਦੇ ਕੇ ਇੱਥੇ ਤੱਕ ਲੈ ਕੇ ਜਾਇਆ ਕਰੋ, ਤਾਂ ਇਹ ਬਾਜੂ ਸੋਹਣੀ ਲੱਗਦੀ ਹੈ। ਆ ਦੇਖੋ, ਮੈਂ ਤੁਹਾਨੂੰ ਸੈਂਟਰ ਕਰਕੇ ਦਿਖਾਉਣਾ ਬਾਜੂ ਦੀ ਸ਼ੇਪ ਆਈ ਕਿੰਨੀ ਹੈ, ਠੀਕ ਆ। ਥੋੜਾ ਜਿਹਾ ਤੁਹਾਨੂੰ ਆਈਡੀਆ ਹੋ ਜਾਊਗਾ। ਆ ਦੇਖੋ, ਆ ਗਈ ਨਾ ਬਾਜੂ ਦੀ ਸ਼ੇਪ। ਏਦਾਂ ਦਿਆ ਕਰੋ। ਆ ਸੈਂਟਰ ਹੋ ਗਿਆ। ਆ ਦੇਖੋ, ਇੰਨੀ ਕੁ ਤਾਂ ਕਮ ਸੇ ਕਮ ਬਾਜੂ ਦੀ ਉੱਤੇ ਗੋਲਾਈ ਹੁੰਦੀ ਆ, ਆਪਣੇ ਹੱਡੀ ਜਿਹੜੀ ਹੁੰਦੀ ਆ ਮੋਢੇ ਦੀ, ਉੱਥੇ ਬੈਠਣੀ ਚਾਹੀਦੀ ਆ, ਠੀਕ ਆ। ਇਹ ਹੋ ਗਈ ਕਟਿੰਗ। ਚਲੋ ਸਿਲਾਈ ਦੀ ਉਹ ਤੁਹਾਨੂੰ ਫੇਰ ਦੱਸਦੇ ਹਾਂ। ਧੰਨਵਾਦ ਜੀ।